ਅੱਜ ਬਣਾਉਣੇ ਆ ਪਿੰਨੀਆਂ
ਖਜੂਰਾਂ ਦੀਆਂ ਡਰਾਈ ਫਰੂਟਸ ਦੀਆਂ।
ਖਜੂਰਾਂ ਦੀਆਂ ਤੇ ਪਲੱਸ ਡਰਾਈ ਫਰੂਟ ਦੀਆਂ।
ਮੈਨੂੰ ਲੱਗਦਾ ਬਣ ਗਿਆ।
ਚੱਕ ਲੈ।
ਪਹਿਲਾਂ ਭੁੰਨੇ ਆ ਅਸੀਂ ਆਹ ਮਖਾਣੇ
ਉਫ।
ਤੇ ਹੁਣ ਭੁੰਨ ਰਹੇ ਆ ਆਹ
ਇਹਦੇ ਵਿੱਚ
ਬਦਾਮ, ਕਾਜੂ, ਦਾਖਾਂ,
ਕੋਕੋਨਟ ਦਾ ਬਰਾ
ਕੋਕੋਨਟ ਦਾ ਪਾਊਡਰ।
ਆ ਤੇ ਮੈਂ
ਹੂੰ?
ਤੇ ਮੈਂ ਤੇ ਅਸੀਂ ਗਰੋਸਰੀ ਕਰਦੇ ਸੀ ਤਾਂ ਕਰਕੇ ਦੇਖੋ ਜਰਾਬਾਂ ਪਾ ਕੇ ਦੇਖੀਆਂ
ਆਹ ਸੀ ਰਾਵੀ। ਉਹ ਅੱਛਾ ਸੋਹਣੀਆਂ ਆਈਆਂ।
ਤੇ ਪਿੱਛੇ ਨਾ ਇਦਾਂ ਦੀਆਂ ਡੋਟਾਂ ਬਣੀਆਂ ਵੀ ਹਨਾ ਅਮ ਜੇ ਅਮ ਡਿੱਗਣ ਲੱਗੇ ਹੋਣ ਤਾਂ ਡਿੱਗਣ ਅਮ ਇਹ
ਦਿਖਾ ਕਿਹੜੀਆਂ ਡੋਟਾਂ ਬਣੀਆਂ। ਅੱਛਾ ਵੀ ਡਿੱਗੇ ਨਾ ਹੈ?
ਹਾਂ ਤੇ ਚਿਪਕੂ ਹੁੰਦੀ ਆ ਵੀ ਚਿਪਕ ਥੱਲੇ
ਠੀਕ। ਤੇ ਆਹ ਦਾਖਾਂ ਪਾਉਣੀਆਂ ਸੀ ਆਹ
ਅਰਸ਼ ਤੂੰ ਇਦਾਂ ਕਰ ਉਹਦੇ ਵਿੱਚ ਆ ਪਾ।
ਖਜੂਰਾਂ।
ਖਜੂਰਾਂ।
ਅਰਸ਼।
ਅਸੀਂ ਕੱਲ ਹੀ ਖਜੂਰਾਂ
ਮੰਮਾ ਪਾਪਾ ਨੇ ਦਾਖਾਂ ਕਿਹਾ
ਖਜੂਰਾਂ।
ਖਜੂਰ ਆ।
ਐਡੀਆਂ ਵੱਡੀਆਂ ਦਾ
ਇਹ ਵੀ ਭੁੰਨਣੀਆਂ?
ਇਹ ਉਹ ਗਰਮ ਤੇ ਉੱਪਰ ਇੱਧਰ ਰੱਖ ਪਲੇਟ ਉੱਡ ਜਾਣੀ।
ਅਸੀਂ ਕੱਲ ਖਜੂਰਾਂ ਹਨਾ
ਸ਼ੀਤਾ ਇੱਧਰ ਆ ਪੁੱਤ।
ਹੁਣ ਅਸੀਂ ਪਾਉਣ ਲੱਗੇ ਆ ਆਹ ਫਰਾਈ ਪੈਨ ਦੇ ਵਿੱਚ ਘਿਓ।
ਔਨ ਕਰਕੇ ਲੋ ਕਿ ਮੀਡੀਅਮ ਮੰਮਾ
ਉਹ ਉਧਰ ਪਈ ਸੀ ਤੇ ਇਹਦੇ ਨਾਲ ਦੀ ਕੜਛੀ ਭਾਂਡੇ 'ਚ ਪਈ ਦੇ।
ਲੋ ਕਿ ਮੀਡੀਅਮ
ਇਹਨੂੰ ਆਣ ਕੇ ਕਰੀ ਪਹਿਲਾਂ ਇਹਦੇ ਨਾਲ ਦੀ ਕੜਛੀ ਦੇ ਪਾਪਾ ਨੂੰ ਲਿਆ ਕੇ। ਦੋ ਚਮਚੇ ਪਾ ਲੈ।
ਇੱਕ ਪਾਇਆ ਜੇ।
ਆਲੋ ਹੁਣ ਆਪਾਂ ਫੁੱਲ ਮਖਾਨਿਆਂ ਨੂੰ ਮਿਕਸੀ 'ਚ ਪਾ ਕੇ ਕ੍ਰਸ਼ ਕਰ ਲੈਣਾ।
ਇੱਕ ਮਿੰਟ। ਹੁਣ ਜਿੰਨਾ ਚਿਰ ਘਿਓ ਗਰਮ ਹੁੰਦਾ,
ਮੰਮਾ ਲੋ ਕਿ ਮੀਡੀਅਮ ਲੋ
ਹਾਂ ਹਾਂ ਲੋ ਲੋ ਤੇ।
ਘਿਓ ਬਹੁਤ ਆ ਹਨਾ?
ਹਾਂਜੀ ਹੋ ਗਿਆ। ਇਹਨੂੰ ਹੌਲੀ ਕਰੋ ਵੇਟ ਬਸ ਬਸ
ਤੇ ਇੱਧਰ ਫੁੱਲ ਮਖਾਣੇ ਮਿਸ਼ਰੀ ਚ ਪਾ ਕੇ ਕਰ ਲਏ ਗ੍ਰਾਈਂਡ।
ਬਸ ਇਹਨੂੰ ਖੋਲ ਖੋਲ ਕੇ ਇਹਦੇ ਵਿੱਚ ਪਾ ਦੇ।
ਮਿਕਸੀ।
ਆਹੋ ਮਿਕਸੀ ਚ ਪਾ ਕੇ।
ਮਿਸ਼ਰੀ ਕਹਿੰਦਾ ਪਾਪਾ ਨੇ
ਮਿਸ਼ਰੀ ਚ ਪਾ ਕੇ।
ਮਿਕਸੀ ਗਿਆ, ਮਿਸ਼ਰੀ ਥੋੜੀ ਗਿਆ।
ਹੈ ਨਾ ਪਾਪਾ
ਚੁੱਪ।
ਮਿਸ਼ ਮਿਸ਼ਰੀ ਕਿਆ?
ਮਿਕਸੀ ਗਿਆ।
ਤੇ ਇਹਨਾਂ ਨੂੰ ਉਲਟਾ ਹੀ ਸੁਣਦਾ ਹੁੰਦਾ। ਆਏ ਹਾਏ। ਇਹ ਚ ਪਾ। ਓਕੇ। ਇਹਨੂੰ ਬੈਗ ਉੱਥੇ ਲਾ ਕੇ ਨਾ ਆ ਲਿਆ ਰੱਖ ਵਿੱਚ।
ਉਹ ਅਸੀਂ ਪਾਤਾ ਆਟਾ।
ਫੇਰ ਕਰ ਫੇਰ ਕਰ
ਮੰਮਾ ਦੇਖੋ ਪਾਪਾ ਨੇ
ਹੁਣ ਇਹਨੂੰ ਮੱਠੀ ਮੱਠੀ ਅੱਗ ਤੇ ਭੁੰਨੀ ਜਾਣਾ।
ਇਹ ਇਦਾਂ ਨਹੀਂ ਕਰਨਾ ਇਹਦੇ ਨਾਲ ਧੱਕਾ ਨਹੀਂ ਕਰਨਾ ਇਹਨੂੰ ਐ ਆਪੇ ਆ ਜਾਂਦਾ ਇਹ। ਬਸ। ਹੁਣ ਇਹਦੇ ਚ ਉਹ ਪਾ ਖਜੂਰਾਂ।
ਸਾਰੀ
ਆ ਲੈ
ਹਾਂ ਸਾਰੀਆਂ।
ਹੁਣ ਆਪਾਂ ਖਜੂਰਾਂ ਨੂੰ ਵੀ ਕ੍ਰਸ਼ ਕਰ ਲੈਣਾ।
ਹੁਣ ਖਜੂਰਾਂ ਨੂੰ ਮਿਕਸੀ 'ਚ ਪਾ ਕੇ
ਖਜੂਰਾਂ ਦੀ ਕੋਈ ਵੀ ਵਿੱਚ ਤਾਂ ਨਹੀਂ ਹੈਗੀ ਨਾ? ਬੀ ਤਾਂ ਨਹੀਂ ਵਿੱਚ ਕੋਈ ਵੀ?
ਪਾਪਾ ਛੇਤੀ ਕਰੋ
ਨਹੀਂ ਹੈਗੇ ਨਹੀਂ ਹੈਗੇ ਵੀ ਕੱਢੇ ਆ ਸਾਰੇ।
ਤੇ ਬੀ ਕੱਢ ਕੇ ਪਾਉਣੀਆਂ ਨੇ ਖਜੂਰਾਂ।
ਇੱਧਰ ਆ ਤਾਂ ਮੱਚ ਜਾਣੇ ਸਾਰੇ।
ਉਹਨੂੰ ਵੀ ਕਰ ਦੋ ਮਾਸੀਆਂ
ਨਹੀਂ ਉਹ ਹੌਲੀ ਕੀਤਾ ਉਹਨੇ। ਆ ਜਾਓ ਕੜਛੇ ਤੇ ਮਾਰੀ ਜਾਣੀ ਮੱਠੀਆਂ ਸੇਕ ਦੇ।
ਲੋ ਕਿ ਮੀਡੀਅਮ
ਅਸ਼ਮੀ ਰਾਵੀ ਪੁੱਤ ਕਿੱਧਰ ਹੋ ਜਾ?
ਪਿੱਛੇ ਹੋ ਜਾ ਪੁੱਤ।
ਲੋ ਕਿ ਮੀਡੀਅਮ
ਫੇਰ ਬੰਦ ਕਰ ਲਿਆ ਫੇਰ ਚਲਾ।
ਖਜੂਰਾਂ ਤਾਂ ਬਹੁਤ ਮੈਂ ਤਾਂ ਕਹਿੰਦਾ ਬਹੁਤ ਆ।
ਨਹੀਂ। ਹੋ ਲੈਣ ਦੇ।
ਨਹੀਂ Hello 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 hello
ਦੋ ਮਿੰਟ ਸਾਹ ਲੈ ਲੈਣ ਦੇ ਇੱਕ ਵਾਰੀ ਫੇਰ ਘੁਮਾ ਲਈ ਇਦਾਂ ਹੀ ਤੇਜ਼ ਕਰ। ਆ ਲੈ।
ਸਾਡਾ ਆਟਾ ਵੀ ਥੋੜਾ ਥੋੜਾ ਲਾਲ ਹੋਈ ਜਾਂਦਾ ਤੇ ਆ ਵੀ ਭੁੰਨ ਗਿਆ।
ਇੱਧਰ ਵੀ ਦਿਖਾ ਇਹਦਾ ਕਲਰ ਚੇਂਜ ਹੋ ਗਿਆ।
ਉਹ ਵੀ ਥੋੜਾ ਕਲਰ ਗੋਲਡਨ
ਗੋਲਡਨ ਬਰਾਊਨ ਹੋ
ਥੋੜਾ ਜਿਹਾ ਹੋਰ ਕਰਕੇ ਫਿਰ ਬਸ।
ਜਿਹਾ ਹੋ ਗਿਆ ਤੇ ਉਹ ਮਖਾਣੇ ਵੀ ਸਾਡੇ ਸਮੈਸ਼ ਹੋ ਗਏ। ਉਧਰ
Without this.
ਖਜੂਰਾਂ ਵੀ ਬਣ ਗਈਆਂ।
ਤੇ ਇੱਧਰ ਮੈਂ ਬਣ ਗਈ।
ਆਟਾ ਜੇ ਲਾਲ ਆਟਾ ਥੋੜਾ ਜਿਹਾ ਲਾਲ ਹੋਣਾ ਅਜੇ। ਲੈ ਸੀ ਪੁੱਤ ਚ ਮਾੜੀ ਮਾੜੀ ਕੜਛੀ ਮਾਰ ਤੇ ਮੈਂ ਚਾਹ ਪੀ ਲਾਂ ਹੈਂ ਮੇਰੀ ਚਾਹ ਪਈ ਆ ਅਜੇ। ਥੋੜੇ ਥੋੜੇ ਕਰਕੇ ਡਰਾਈ ਫਰੂਟ ਨੂੰ ਸਮੈਸ਼ ਕਰ ਲੈਣਾ। ਲੋਹ ਤੇ?
I know you love. You love me.
ਬਸ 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 ਜ਼ਿਆਦਾ ਨਹੀਂ ਕਰਨਾ ਇਹਨੂੰ ਬੂਰਾ ਨਹੀਂ ਕਰਨਾ ਇਹਦਾ।
ਬਹੁਤ ਆ। ਇਦਾਂ ਦਾ ਕਰ ਲਿਆ ਸੀ ਫਰੂਟ ਦਰੜ ਫਰੜ ਜਿਹਾ ਨਾ ਬਾਹਲਾ ਪਤਲਾ ਤੇ ਨਾ ਬਾਹਲਾ ਮੋਟਾ।
I want me.
ਸ਼ੱਕਰ ਪਾਣਾ ਇਹਦੇ ਚ ਕਿ ਸ- ਦੂਜੀ ਖੰਡ ਪਾਣਾ
ਥੋੜੀ ਜਿਹੀ ਪਾ ਦੇ ਸ਼ੱਕਰ ਥੋੜੀ ਜਿਹੀ ਪਾ ਲਾ ਤੇ ਥੋੜਾ ਮਿੱਠਾ ਜਿਹਾ ਬਣ ਜੇ।
ਖੋਲਣਾ ਹੀ ਨਹੀਂ
ਥੋੜੀ ਜਿਹੀ ਅਸੀਂ ਸ਼ੱਕਰ ਪਾ ਲੈਣੀ ਆਟੇ 'ਚ ਤਾਂ ਕਿ ਮਿੱਠਾ ਬਣ ਜੇ ਥੋੜਾ ਜਿਹਾ।
Where?
ਫਿੱਕਾ ਜਿਹਾ ਸਵਾਦ ਨਹੀਂ ਲੱਗਣਾ। ਊਂ ਤੇ ਚੱਲ ਖਜੂਰਾਂ ਦਾ ਵੀ ਮਿੱਠਾ ਹੁੰਦਾ ਹੀ ਆ।
ਉਹ ਖਜੂਰਾਂ ਹੀ ਪਾਉਂਦੇ ਆ ਇਕੱਲੇ ਸਾਡੇ ਹਿਸਾਬ ਨਾਲ ਚਾਹੀਦਾ ਮਿੱਠਾ ਜ਼ਿਆਦਾ।
ਤੁਸੀਂ ਮੇਰੀ ਸਿਜ਼ਰ ਕੋਲ ਲਈ
ਯਾਰ ਲਈ ਆ ਚਾਹੀਦੀ ਸੀ ਕਿਉਂ ਲਈ ਤਾਂ ਸੀ ਆ ਲਓ।
ਚੱਲ ਫਿਰ ਸ਼ੱਕਰ ਪੁੱਤ ਬਾਹਰ ਕੱਢ ਲਾ ਨਾ ਵਿੱਚ ਪਾ ਦੇ।
ਕੀ?
ਹੁਣ ਅਸੀਂ ਜਿਹੜੀਆਂ ਦਾਖਾਂ ਸਮੈਸ਼ ਕੀਤੀਆਂ ਖਜੂਰਾਂ ਸਮੈਸ਼ ਕੀਤੀਆਂ ਸੀ ਉਹ ਵੀ ਥੋੜ੍ਹੀਆਂ ਥੋੜ੍ਹੀਆਂ ਲੱਗੀਆਂ ਭੁੰਨਣ ਖਜੂਰਾਂ।
ਖਜੂਰਾਂ।
ਤੇ ਆਹ ਸਾਡੇ ਹੋ ਗਏ ਫੁੱਲ ਮਖਾਣੇ ਮਿਕਸੀ 'ਚ ਪਾ ਕੇ ਕਰ ਲਏ ਗ੍ਰਾਈਂਡ।
ਇਹ ਸਾਰੇ ਡਰਾਈ ਫਰੂਟ
ਆਹ ਸਾਡੇ ਡਰਾਈ ਫਰੂਟ ਨੇ।
ਇਹ ਨਹੀਂ ਡਰਾਈ ਫਰੂਟ ਆਟਾ ਆ।
ਤੇ ਆਹ ਸਾਡਾ ਆਟਾ
ਆਟਾ। ਆਟਾ।
ਆਹ ਸਾਡੀ ਰਾਵੀ
ਇਹ ਸਾਡਾ ਖਜੂਰ।
ਤੇ ਉਹ ਸਾਡੀ ਖਜੂਰ। ਤੇ ਹੁਣ ਅਸੀਂ ਬਣਾਵਾਂਗੇ ਨਿੰਮੀਆਂ।
ਮਿੰਨ ਨਹੀਂ।
ਪਿੰਨੀਆਂ ਪਿੰਨੀਆਂ ਪਿੰਨੀਆਂ।
ਮਿੰਨੀਆਂ ਕੀ ਬਣਾਵਾਂਗੇ? ਆ ਰਾਵੀ ਨੂੰ ਪਤਾ ਕੀ ਬਣਾ ਨਿੰਮੀਆਂ?
ਪਿੰਨੀਆਂ।
ਪਿੰਨੀਆਂ ਠੀਕ ਆ। ਹੁਣ ਅਸੀਂ ਬਣਾਵਾਂਗੇ ਪਿੰਨੀਆਂ।
ਆ ਤੇ ਆਪਸ ਵਿੱਚ ਬਹੁਤ ਗਰਮ ਆ।
ਪਿੰਨੀਆਂ ਮਤਲਬ ਇਹਦਾ ਗੋਲ ਗੋਲ ਬਣਾ ਕੇ ਇਹਦੇ ਕਰਨਾ।
ਅੱਛਾ।
ਜਿੱਦਾਂ ਇੱਦਾਂ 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 ਕਰਕੇ ਤੇ ਇੱਦਾਂ ਇੱਦਾਂ ਜੋੜ ਦੋ।
ਹੈਂ? ਜੋੜ ਕੇ? ਕਿੱਦਾਂ ਜੋੜਨਾ ਕਿੱਦਾਂ ਮੈਨੂੰ ਤਾਂ ਪਤਾ ਨਹੀਂ।
ਹੁਣ ਮੰਮਾ
ਜਿੱਦਾਂ ਜੋੜਨਾ ਜਿੱਦਾਂ ਹੱਥ 'ਚ ਲੈ ਕੇ
ਹੁਣ
ਹੈਂ।
ਹਨਾ ਗਰਮ ਗਰਮ ਹਨਾ ਇਹਨੂੰ ਇਦਾਂ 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 ਕਰਕੇ ਤੇ ਇੱਦਾਂ ਇੱਦਾਂ ਕਰੀ ਜਾਣਾ ਫਿਰ ਅਮਾ ਪਿੰਨੀ ਬਣ ਜਾਣੀ।
ਆਪਾਂ ਆਟੇ ਨੂੰ ਹੁਣ ਆਪਾਂ ਆਟੇ ਨੂੰ ਫੁੱਲ ਮਖਾਣੇ
ਅੱਛਾ ਥੱਲੇ ਉਹ ਮੈਟ ਲੈ ਗਿਆ
ਜਿੱਦਾਂ ਆ ਰੋਟੀ ਪਕਾਈ ਦੀ ਆ?
ਮੈਂ ਵੀ ਹੈਲਪ ਕਰਾਂ ਮੈਂ ਵੀ
ਹਾਂ ਜਿੱਦਾਂ ਇਦਾਂ ਨਹੀਂ ਕਰਦੇ ਹੁੰਦੇ ਰੋਟੀ ਨੂੰ ਇਦਾਂ
ਬਲੈਕ ਵਾਲਾ ਮੈਟ ਕਿੱਥੇ ਆਪਣਾ?
ਬਲੈਕ ਵਾਲਾ ਕਿ
ਓਕੇ।
ਮੰਮਾ ਮੈਂ ਉਹਨੂੰ ਇੱਦਾਂ ਕਰ ਸਕਦੀ।
ਬਲੈਕ ਐਂਡ ਵਾਈਟ
ਹਲੇ ਬਹੁਤ ਗਰਮ ਆ ਠੰਡਾ ਹੋ ਜਾਂਦੇ ਕਰ ਲੈ।
ਹਾਂ।
ਆਹ ਹੁਣ ਅਸੀਂ ਪਾ ਦੇਣੀਆਂ ਖਜੂਰਾਂ
ਸਾਰਾ ਇਕੱਠਾ ਪਾ ਦੋ।
ਇਹਦੇ ਵਿੱਚ। ਤੇ ਇਹਦੇ ਵਿੱਚ ਪਾ ਕੇ ਹੁਣ ਕਰਾਂਗੇ mix।
Mixie mix mix.
Mixie mix mix mixie mix mixie mix mix.
ਚਲੋ ਚਲੋ
ਪਰੇ ਖਲਾ ਮੰਮਾ।
ਵਾਧੂ ਚੁੜਦਾ ਇਹਦਾ। ਲੈ। ਅਜੇ ਮਿਕਸ ਨਹੀਂ ਨਾ ਹੋਇਆ।
ਪਿੰਨੀਆਂ ਨਾ ਬਣਨਗੀਆਂ ਪੰਜੀਰੀ ਤਾਂ ਹੈਗੀ ਆ।
ਕੁਛ ਨਾ ਕੁਛ ਤਾਂ ਬਣਾ ਦੋ।
ਪੰਜੀਰੀ ਕੀ ਹੁੰਦਾ?
ਜੋ ਹੁਣ ਤੂੰ ਦੇਖਦੀ ਪਈ ਆ।
ਉਹ ਹਾਂ ਸੱਚ ਉਹ ਇੱਕ ਪਿੰਨੀ ਹੁੰਦੀ ਆ ਪੰਜੀਰੀ।
ਪਿੰਨੀਆਂ
ਨਹੀਂ।
ਪਜੀਰੀ ਜਿਹਦੀ ਪਿੰਨੀ ਨਹੀਂ ਬਾ
ਪੰਜੀਰੀ ਹੁੰਦੀ ਆ ਪਿੰਨੀ ਦੀ ਭੈਣ।
ਤਾਂ
ਏ।
ਸੀਸ ਨਾ
ਉਹ ਅਸੀਂ ਥੋੜੀ ਜਿਹੀ ਬਣਾਈ ਆ। ਦੇਖੋ ਮੇਰੀ ਪਿੰਨੀ। ਕਿੰਨੀ ਵਧੀਆ ਨਾ। ਕਿੰਨੀਆਂ ਬਾਈਟਾਂ ਲੈਣੀਆਂ ਪੈਣੀਆਂ ਉਹਨੂੰ ਖਾਣ ਵਾਸਤੇ।
ਇੱਕ ਬਾਈਟ ਮੈਂ ਤੇ ਲੈ ਕੇ।